ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਅੱਜ ਦੀ ਵੀਡੀਓ ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਹੈ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਬਾਈ ਦੇ ਚਾਰ ਨਗ ਸੇਲ ਹੈ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਕਿ ਇਹ ਦੁੱਧ ਬਾਅਦ ਆ, ਕਿੰਨਵੇਂ ਸੂਏ ਆ। ਆ ਜਾਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਹਰਮਨ ਆ, ਸਮਾਲਸਰ ਪਿੰਡ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਬਿਆਸੀ ਇੱਕ ਹਜ਼ਾਰ ਪੰਜ।
ਠੀਕ ਹੈ ਜੀ। ਆ ਜਾਓ ਜੀ, ਇਹ ਤੋਂ ਸ਼ੁਰੂ ਕਰਦੇ ਹਾਂ ਜੀ। ਕੀ ਡਿਟੇਲ ਆ ਜੀ ਇਹਦੀ?
ਇਹ ਝੋਟੀ ਬਾਈ ਤਿੰਨ ਮਹੀਨਿਆਂ ਦੀ ਗੱਭਣ ਆ ਤੇ ਪੂਰੀ ਸੀਲ ਠੰਡੀ ਆ, ਦੁੱਧ ਇੱਕ ਟਾਈਮ ਦਾ ਦੋ ਕਿਲੋ ਦਿੰਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਤਿੰਨ ਮਹੀਨਿਆਂ ਦੀ ਗੱਭਣ ਜੀ। ਕਿੰਨਵੇਂ ਸੂਏ ਆ ਜੀ ਇਹ?
ਇਹ ਦੂਜੇ ਸੂਏ ਆ, ਸੂਣਾ ਦੂਜੇ ਸੂਏ।
ਦੂਜੇ ਸੂਏ ਸੂਣਾ ਜੀ? ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਤਿੰਨ ਮਹੀਨਿਆਂ ਦੀ ਗੱਭਣ, ਇੱਕ ਟਾਈਮ ਦੋ ਕਿਲੋ ਦੁੱਧ ਹੈ ਜੀ। ਲਿਆਓ ਜੀ ਵਾਪਸ। ਦੂਜੇ ਸੂਏ ਸੂ ਸੂਣਾ ਜੀ ਝੋਟੀ ਨੇ। ਕੁੰਡਾ ਸਿੰਗ ਜੀ। ਬੰਦ। ਮਗਰ ਬੱਚਾ ਹੈਗਾ ਜੀ ਇਹਦੇ?
ਨਹੀਂ ਬਈ, ਬੱਚਾ ਨਹੀਂ ਹੈਗਾ ਇਹਦੇ।
ਬੱਚਾ ਹੈ ਨਹੀਂ ਜੀ ਇਹਦੇ ਮਗਰ। ਕੀ ਮੁੱਲ ਕਰਦੇ ਆ ਜੀ?
ਇਹਦਾ ਮੁੱਲ ਬਈ ਆਪਾਂ ਸੈਂਤੀ ਹਜ਼ਾਰ ਕਰ।
ਮੁੱਲ ਸੈਂਤੀ ਹਜ਼ਾਰ ਜੀ। ਸੋਹਣੀ ਝੋਟੀ ਹੈ ਜੀ। ਅਗਲੀ ਤੇ ਇਹਦਾ ਕੀ ਡਿਟੇਲ ਆ ਜੀ?
ਇਹ ਬਈ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ
ਠੀਕ ਹੈ ਜੀ।
ਤੇ ਪਹਿਲਾ ਸੂਆ ਇਹਦਾ।
ਠੀਕ ਹੈ ਜੀ। ਪਹਿਲਾ ਸੂਆ, ਦਸਾਂ ਦਿਨਾਂ ਦੀ ਕੱਚੀ ਜੀ। ਤੋਰ ਕੇ ਦਿਖਾ ਦਿਓ ਜੀ। ਲਿਆਓ ਜੀ ਵਾਪਸ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕੋਈ ਹੋਰ ਜਾਣਕਾਰੀ ਜਾਂ ਕੋਈ ਨੇ ਵੀਰ ਨੇ ਲੈਣੀ ਹੋਵੇ ਝੋਟੀ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਬਈ ਪਚਵੰਜਾ ਹਜ਼ਾਰ।
ਇਹਦਾ ਮੁੱਲ ਪਚਵੰਜਾ ਹਜ਼ਾਰ ਹੈ ਜੀ। ਆ ਤੀਜੀ ਕੱਟੀ,
ਇਹ ਦੋ ਸਾਲਾਂ ਦੀ ਝੋਟੀ ਆ ਬਈ।
ਦੋ ਸਾਲਾਂ ਦੀ ਝੋਟੀ। ਇਹ ਹੀਟ ਹੁਟ ਕੱਢੀ ਜੀ ਇਹਨੇ?
ਨਹੀਂ ਬਈ, ਖੀਰੀ ਆ ਇਹ ਦੰਦੋਂ।
ਖੀਰੀ ਆ ਜੀ, ਦੰਦੋ ਖੀਰੀ, ਦੋ ਸਾਲ ਉਮਰ ਆ ਜੀ। ਤੋਰ ਕੇ ਦਿਖਾ ਦਿਓ ਜੀ ਇਹਨੂੰ ਵੀ। ਚੰਗੇ ਕੱਦ ਕਾਠ ਦੀ। ਲਿਆਓ ਜੀ ਵਾਪਸ।
ਚੌਥੀ ਦੀ ਕੀ ਡਿਟੇਲ ਹੈ ਜੀ?
ਇਹ ਬਾਈ ਤੁਹਾਨੂੰ ਕਹਿ ਦਈਏ।
ਠੀਕ ਹੈ ਜੀ। ਤੇ ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਤੇ ਇਹਦੇ ਥੱਲੇ ਚਾਰ ਕਿਲੋ ਹੈਗਾ।
ਠੀਕ ਹੈ ਜੀ। ਤੇ ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਕੋਈ ਨਹੀਂ ਬਈ।
ਚਾਰ ਤੇ ਮਿਲਦੀ ਹੈ ਜੀ?
ਇਹ ਚਾਰ ਤੇ ਮਿਲਦੀ ਹੈ।
ਠੀਕ ਹੈ ਜੀ। ਚੰਗਾ ਥਣ ਲਿਆ ਬਾਈ। ਇੱਕ ਮਹੀਨਾ ਹੋ ਗਿਆ ਟੀਕਾ ਭਰਾਈ ਨੂੰ ਜੀ?
ਇੱਕ ਮਹੀਨਾ ਹੋ ਗਿਆ ਬਾਈ, ਠੀਕ ਹੈ।
ਇੱਕ ਮਹੀਨਾ ਹੋ ਗਿਆ ਟੀਕਾ ਭਰਾਈ ਨੂੰ। ਤੋਰ ਕੇ ਦਿਖਾ ਦਿਓ ਜੀ। ਲਿਆਓ ਜੀ ਵਾਪਸ। ਕਿੰਨੇ ਕਿਲੋ ਦੁੱਧ? ਚਾਰ ਕਿਲੋ ਜੀ?
ਚਾਰ ਕਿਲੋ ਬਈ।
ਚਾਰ ਕਿਲੋ ਦੁੱਧ ਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਬਾਈ ਆਪਾਂ ਪੈਂਤੀ ਹਜ਼ਾਰ ਕਰ।
ਮੁੱਲ ਪੈਂਤੀ ਹਜ਼ਾਰ ਜੀ। ਬਾਈ ਵੱਲੋਂ ਜਿਹੜੇ ਮੁੱਲ ਕੀਤੇ ਗਏ ਫਿਕਸ ਨਹੀਂ ਹੁੰਦੇ ਜੀ, ਮਾਨਤਾਨ ਕੀਤਾ ਜਾਊਗਾ ਜੀ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਬਾਈ ਨਾਲ ਸੰਪਰਕ ਕਰ ਸਕਦੇ ਜੀ। ਧੰਨਵਾਦ ਜੀ।